ਸੰਗਤ ਜੀ, ਕੰਪੀਟੀਸ਼ਨ ਸ਼ੁਰੂ ਹੋ ਗਿਆ। ਇੱਧਰ ਆਪਣਾ ਲਵਪ੍ਰੀਤ ਸਿੰਘ ਕੋਸ਼ਿਸ਼ ਕਰ ਰਿਹਾ ਵੀ ਮੈਂ ਛੇਤੀ ਛੇਤੀ ਅੱਗੇ ਆਵਾਂ। ਇੱਧਰੋਂ ਆਪਣਾ ਗਿਆਨੀ ਰਣਵੀਰ ਸਿੰਘ, ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼। ਤੇ ਆਹ ਸਿੰਘ ਬੰਨ੍ਹ ਕੇ ਵਿਹਲਾ ਹੋ ਚੁੱਕਾ ਵਾ। ਰਣਵੀਰ, ਤੈਨੂੰ ਕਿਵੇਂ ਲੱਗਦਾ, ਕਰ ਜਾਏਗਾ ਪਾਸ ਕੰਪੀਟੀਸ਼ਨ? ਹਾਂ, ਕੋਈ ਨਾ, ਬਸ ਇਹੋ ਗੱਲ ਮਨ 'ਚ ਹਿੰਮਤ ਹੋਣੀ ਚਾਹੀਦੀ ਆ ਵੀ ਅਸੀਂ ਕਦੀ ਨਹੀਂ ਹਾਰਾਂਗੇ। ਤੇ ਕੋਈ ਗੱਲ ਨਹੀਂ, ਤੇਰਾ ਆਊਗਾ ਨਾਂ। ਤੇ ਤੂੰ ਆਪਦੀ ਤਿਆਰੀ ਕਰ ਲੈ ਗੁਰਬਾਣੀ ਦੀ, ਠੀਕ ਆ? ਕੱਲ੍ਹ ਨੂੰ 18 ਤਰੀਕ ਨੂੰ ਜਾਣਾ ਵਾ। ਬਸ ਬਹੁਤ ਵਧੀਆ। ਤੇ ਕੋਚ ਸਾਹਿਬ ਲਾਗੇ ਖਲੋਤੇ ਹੋਏ ਨੇ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ ਲਾਗੇ ਰਹੋ ਇਹਨਾਂ ਦੇ, ਧਿਆਨ ਰੱਖੋ। ਤੇ ਬਾਕੀ ਬਹੁਤ ਵਧੀਆ, ਬਹੁਤ ਵਧੀਆ, ਹਿੰਮਤ ਰੱਖੋ, ਹਿੰਮਤ। ਤੇ ਕੋਚ ਸਾਹਿਬ, ਕਿੰਨਾ ਇਹਨਾਂ ਨੂੰ ਟਾਈਮ ਆਪਾਂ ਦੇਣ ਦੀ ਕੋਸ਼ਿਸ਼ ਕੀਤੀ ਗਈ ਆ?
5 ਮਿੰਟ।
5 ਮਿੰਟ ਪੂਰੇ, 5 ਮਿੰਟ ਟਾਈਮ ਪੂਰਾ। ਤੇ ਇਹ ਵੀਡੀਓ ਸਾਧ ਸੰਗਤ ਆਪਾਂ YouTube ਤੇ ਅਪਡੇਟ ਕਰਾਂਗੇ ਵੀ ਆਪਣੇ ਬੱਚਿਆਂ ਨੇ ਜਿਨ੍ਹਾਂ ਨੇ ਕੰਪੀਟੀਸ਼ਨ 'ਚ ਹਿੱਸਾ ਲਿਆ ਵਾ। ਤੇ ਇੱਕ ਬੱਚਾ ਅਜੇ ਨਹੀਂ ਆਇਆ, ਉਹ ਝੋਨਾ ਆਪਦਾ ਜਿਹੜਾ ਵਾ ਮੰਡੀ ਦੇ ਵਿੱਚ ਦੇਣ ਗਏ, ਇਸ ਕਰਕੇ ਜਿਹੜਾ ਵਾ ਉਹਨਾਂ ਟਾਈਮ ਲੱਗ ਗਿਆ। ਕੋਸ਼ਿਸ਼ ਵੱਧ ਤੋਂ ਵੱਧ ਇਹ ਹੋਊਗੀ ਵੀ ਵਧੀਆ ਆਪਣੇ ਜਿਹੜੇ ਬੱਚੇ ਆ ਇਸ ਹਿੱਸੇ ਵਿੱਚ, ਇਸ ਕੰਪੀਟੀਸ਼ਨ ਵਿੱਚ ਵਧੀਆ ਪਾਸ ਹੋਣ। ਤੇ ਆਪ ਸਮੂਹ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਆਪ ਵੱਧ ਤੋਂ ਵੱਧ ਵਿਜ਼ਿਟ ਕਰੋ ਤੇ ਗੁਰੂ ਸਾਹਿਬ ਰਹਿਮਤ ਕਰਨ। ਗੁਰਦੁਆਰਾ ਭੂਲੇ ਪੱਤੀ ਵਿਖੇ ਜਿਹੜਾ ਕੰਪੀਟੀਸ਼ਨ ਆ ਪੱਗਾਂ ਦਾ ਚੱਲ ਰਿਹਾ ਏ। ਤੇ ਮੈਂ ਤਾਂ ਕਿਹਾ ਜਿਹੜਾ ਹੋਰ ਵੀ ਬੱਚਾ ਆ ਜਾਂਦਾ ਤੇ ਆਪਾਂ ਜਿਹੜਾ ਜੇ ਇਹਨਾਂ 'ਚੋਂ ਕੋਈ ਬੱਚਾ ਅੱਗੇ ਆਉਂਦਾ ਏ ਪ੍ਰੈਕਟਿਸ ਦੇ ਵਿੱਚ, ਮਤਲਬ ਜਾਂ ਪੱਗ ਦੇ ਵਿੱਚ, ਸੋਹਣੀ ਪੱਗ ਬੰਨ੍ਹਣ 'ਚ, ਤੇ ਉਹਨਾਂ ਨੂੰ ਪ੍ਰਾਈਜ਼ ਜਿਹੜੇ ਆ ਗਿਆਨੀ ਸਰਬਜੀਤ ਸਿੰਘ ਲੌਕਿਆਂ ਵਾਲੇ ਵੱਲੋਂ ਜ਼ਰੂਰ ਦਿੱਤੇ ਜਾਣਗੇ, ਕਥਾਵਾਚਕ ਜਿਹੜੇ ਤੁਹਾਡੇ। ਤੇ ਮਹਾਰਾਜ ਕਿਰਪਾ ਕਰਨ, ਇਹਨਾਂ 'ਚੋਂ ਕੋਈ ਬੱਚਾ ਅੱਗੇ ਆਵੇ। ਜੇਕਰ ਤੁਸੀਂ ਬਾਣੀ ਸੁਣਾਉਣੀ ਹੈ ਤਾਂ ਬਾਣੀ ਵੀ ਸੁਣਾ ਸਕਦੇ ਹੋ, ਤੁਹਾਨੂੰ ਵੀ ਪ੍ਰਾਈਜ਼ ਮਿਲ ਸਕਦਾ ਤਿੰਨਾਂ ਦੇ ਵਿੱਚੋਂ ਜਿਹਨੇ ਬਾਣੀ ਸੁਣਾਉਣੀ। ਅਜੇ ਨਹੀਂ, ਹਾਲੇ ਨਹੀਂ, ਉੱਥੇ ਬਹਿ ਜਾ, ਮੈਂ ਤੈਨੂੰ ਦਊਂਗਾ ਟਾਈਮ। ਕੋਈ ਸਾਹਿਬ, ਇਹਨਾਂ ਦਾ ਧਿਆਨ ਰੱਖੋ, ਭੱਜ ਨਾ ਜਾਵੇ ਬਾਣੀ ਸੁਣਾਉਣ ਦੇ ਬਹਾਨੇ। ਠੀਕ ਹੈ ਲਵ, ਬਹੁਤ ਵਧੀਆ, ਸ਼ਾਬਾਸ਼, ਬਹੁਤ ਵਧੀਆ ਬੰਨ੍ਹਣ ਡਏ ਜੋ ਤੇ ਕੋਸ਼ਿਸ਼ ਰੱਖੋ ਵਧੀਆ। ਮਿੱਤਰੋ, 2 ਮਿੰਟ ਹੋ ਗਏ ਜੇ, ਨਹੀਂ, 2 ਮਿੰਟ ਆਹੋ ਤੇ 28 ਸੈਕਿੰਡ। ਠੀਕ ਆ, 5 ਸਾਈਡਾਂ ਦਾ 5 ਮਿੰਟਾਂ ਦਾ ਟਾਈਮ ਦਿੱਤਾ ਤੁਹਾਨੂੰ। ਤੇ ਵੀਰ ਜੀ, ਟਾਈਮ ਤੁਹਾਡਾ ਲਗਭਗ ਹੋ ਹੀ ਚੱਲਿਆ ਵਾ। ਕੋਈ ਗੱਲ ਨਹੀਂ, ਵਧੀਆ ਵਧੀਆ, ਸ਼ਾਬਾਸ਼। ਅਜੇ 3 ਮਿੰਟ ਪਏ ਆ, ਖਿੱਚ ਦੋ ਕੰਮ। ਆ ਵੇਲ ਹੋ ਗਿਆ।
ਸਭ ਖਿੱਚ ਕੇ ਕੰਮ, ਜਾਣ ਦੋ, ਜਾਣ ਦੋ।
ਜਿਹੜਾ ਕਾਹਲਾ ਪੈਂਦਾ ਹੁੰਦਾ ਨਾ, ਉਹਨੇ ਫਿਰ। ਕੋਈ ਗੱਲ ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਕੋਸ਼ਿਸ਼ ਰੱਖੋ ਖਿੱਚ ਕੇ। ਹਾਂ, ਵਧੀਆ ਵਧੀਆ, ਐ ਪੂਰਾ ਕਸਵਾਂ ਮੁਕਾਬਲਾ ਚੱਲ ਰਿਹਾ। ਤੇ ਜੇ ਉਹ ਮੁੰਡੇ ਨੇ ਦੁਬਾਰਾ ਬੰਨ੍ਹਣੀ ਤੇ ਉਹਨੂੰ ਪੁੱਛ ਲਓ ਕਿ।